ਹੁਣ ਇੰਨਾ ਨੁਕਸਾਨ ਹੋਣ ਤੋਂ ਪਿੱਛੋਂ ਫਿਰ ਕਿਉਂ ਅੱਖਰ ਹਿੰਦੂ ਵਰਤਿਆ? ਕਈ ਕਹਿੰਦੇ ਜੀ ਸੰਤਾਂ ਦੇ ਮੂੰਹੋਂ ਹਿੰਦੂ ਫੱਬਦਾ ਨਹੀਂ। ਮੈਂ ਕਿਹਨੂੰ ਸਰਟੀਫਿਕੇਟ ਦਿੱਤਾ ਮੈਂ ਸੰਤ ਹਾਂ? ਕਿਸੇ ਬੰਦੇ ਨੂੰ ਲਿਖ ਕੇ ਦਿੱਤਾ ਮੈਂ ਸੰਤ ਹਾਂ? ਮੈਂ ਤਾਂ ਜਰਨੈਲ ਸਿੰਘ ਤੇ ਖਾਲਸਾ ਖਾਲਸਾ। ਹਿੰਦੂ ਅੱਖਰ ਕਿਉਂ ਵਰਤਿਆ? ਹਿੰਦੂਆਂ ਨਾਲ ਉਸ ਤਰ੍ਹਾਂ ਮੇਰਾ ਵੈਰ ਨਹੀਂ। ਵੈਰ ਹੁੰਦਾ ਤਾਂ ਮੈਂ ਹਿੰਦੂ ਦੀ ਕੁੜੀ ਨਾਲ ਛੁਡਾ ਕੇ ਦਿੰਦਾ ਜਲਾਲਾਬਾਦ ਤੋਂ। ਹੁਕਮ ਚੰਦ ਹਿੰਦੂ ਦੀ ਲੜਕੀ ਹਿੰਦੂ ਚੁੱਕ ਕੇ ਲੈ ਗਿਆ ਜ਼ਬਰਦਸਤੀ ਨੌਜਵਾਨ ਮੁੰਡਾ। ਦਸ ਹਜ਼ਾਰ ਦੇ ਇਕੱਠ ਵਿੱਚ ਆਣ ਕੇ ਸਟੇਜ ਤੇ ਚੀਕਾਂ ਮਾਰ ਕੇ ਰੋਇਆ, ਸੰਤ ਜੀ ਤੁਸੀਂ ਦਮਦਮੀ ਟਕਸਾਲ ਦੇ ਸੇਵਾਦਾਰ ਹੋ, ਪੁਰਾਤਨ ਸਮੇਂ 'ਚ ਸਿੱਖ ਸਿੱਖ ਹਿੰਦੂਆਂ ਦੀਆਂ ਲੜਕੀਆਂ ਛਡਾਉਂਦੇ ਰਹੇ ਹੈ, ਮੇਰੀ ਨੌਜਵਾਨ ਕੁਆਰੀ ਲੜਕੀ ਨੂੰ ਹਿੰਦੂ ਚੁੱਕ ਕੇ ਲੈ ਗਿਆ। ਜੇ ਮੇਰੇ ਮਨ 'ਚ ਵਿਤਕਰਾ ਹੁੰਦਾ ਮੈਂ ਉਹਨੂੰ ਕਹਿੰਦਾ ਸਟੇਜ ਤੋਂ ਉੱਠ ਜਾ, ਜਾ ਕੇ ਹਿੰਦੂਆਂ ਨੂੰ ਕਹਿ ਦੇ। ਪਰ ਨਹੀਂ, ਗੁਰੂ ਕਾ ਸਿੱਖ ਦਾ ਫਰਜ਼ ਆ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ, ਇਹਦੇ ਤੇ ਚੱਲੇ ਆ। ਉਹਨੂੰ ਕਿਹਾ ਕਿ ਮੈਂ ਬਾਰਾਂ ਵਜੇ ਬੋਲ ਰਿਹਾ ਸਟੇਜ ਤੇ, ਜਲਾਲਾਬਾਦ ਜਿਹੜਾ ਫਾਜ਼ਿਲਕਾ ਦੇ ਕੋਲ ਹੈ। ਉਹਨੂੰ ਕਿਹਾ ਪੰਜ ਵਜੇ ਨੂੰ ਤੇਰੀ ਲੜਕੀ ਘਰੇ ਆ ਗਈ, ਪਰ ਗੱਲ ਠੀਕ ਹੋਈ ਤੇ ਹੋਰ ਰੌਲਾ ਨਾ ਕੋਈ ਹੋਇਆ। ਮਹਿੰਦਰ ਸਿੰਘ ਸਾਈਆਂ ਵਾਲੇ ਦਾਸ ਨੇ ਡਿਊਟੀ ਲਾਈ। ਖਾਲਸਾ ਜੀ ਪੌਣੇ ਪੰਜ ਵਜੇ ਨੂੰ ਉਹ ਲੜਕੀ ਲਿਆ ਕੇ ਹਿੰਦੂ ਦੇ ਘਰੇ ਦਿੱਤੀ। ਕੈਲਾਸ਼ ਚੰਦਰ ਕਰਿਆਨਾ ਦੁਕਾਨ ਵਾਲਾ ਇੱਥੇ, ਉਹਦੀ ਦੁਕਾਨ ਨੂੰ ਅੱਗ ਲੱਗ ਗਈ। ਕਰਿਆਨੇ ਜੂਨੀਅਰ ਨੇ ਕਿਹਾ ਕਿ bhindran wale ਦਾ ਨਾਂ ਲੈ ਦੇ, ਉਹਨੇ ਨਹੀਂ ਲਿਆ। ਦੋ ਸਿੱਖ ਤੇ ਇੱਕ ਹਿੰਦੂ ਤਿੰਨੇ ਮੇਰੇ ਕੋਲ ਕਮਰੇ ਚ ਆਏ, ਆ ਕੇ ਰੋ ਪਿਆ। ਮੈਂ ਕੀ ਗੱਲ ਆ, ਰੋਣਾ ਕਿਉਂ ਹੈ? ਕਹਿਣ ਲੱਗਾ ਜੀ ਮੇਰੀ ਦੁਕਾਨ ਸੜ ਗਈ। ਮੈਂ ਦੱਸ ਕੀ ਚਾਹੁੰਦਾ? ਕਹਿੰਦਾ ਜੇ ਤੁਸੀਂ ਸੌ ਰੁਪਈਆ ਦੇ ਦਿਓ ਤੇ ਮੈਨੂੰ ਬਹਾਨਾ ਮਿਲ ਜੂਗਾ ਉਗਰਾਹੀ ਕਰਨ ਦਾ। ਉਹਨੂੰ ਪੰਜ ਸੌ ਰੁਪਈਆ ਦਿੱਤਾ। ਰਮਾਇਣ ਨੂੰ ਅੱਗ ਲੱਗੀ ਕਪੂਰਥਲੇ, ਉੱਥੋਂ ਦੇ ਲੀਡਰਾਂ ਨੂੰ ਵੀ ਪਤਾ ਹੈ। ਪੰਜ ਹਜ਼ਾਰ ਰੁਪਈਆ ਉਹਦੇ ਮੁਕੱਦਮੇ ਤੇ ਖਰਚਾ ਜਥੇ ਨੇ। ਦੋ ਹਿੰਦੂ ਚਾਰ ਤਰੀਕ ਨੂੰ ਸ਼ਹੀਦ ਹੋ ਗਏ ਰਾਹ ਰੋਕੂ ਕੰਮ ਵਿੱਚ। ਦਸ ਹਜ਼ਾਰ ਰੁਪਈਆ ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਕਮੇਟੀ ਨੇ ਦਿੱਤਾ, ਪੰਜ ਪੰਜ ਹਜ਼ਾਰ ਜਥੇ ਨੇ ਦਿੱਤਾ। ਤੇ ਜੇ ਸਾਰਿਆਂ ਨਾਲ ਹਿੰਦੂਆਂ ਨਾਲ ਵੈਰ ਹੋਵੇ ਤੇ ਮੈਨੂੰ ਕੀ ਲੋੜ ਸੀ ਉਹਨਾਂ ਨੂੰ ਪੈਸੇ ਦੇਣ ਦੀ? ਸਾਰੇ ਹਿੰਦੁਸਤਾਨ ਦੀ ਸੱਠ ਕਰੋੜ ਦੀ ਗਿਣਤੀ ਹਿੰਦੂਆਂ ਵਿੱਚੋਂ ਕੋਈ ਮਾਈ ਦਾ ਲਾਲ ਇੱਥੇ ਜੇ ਹਿੰਦੂ ਹੋਵੇ ਤੇ ਸਿੱਖ ਜਿਹੜੇ ਕਹਿੰਦੇ ਸਾਡਾ ਫਰਕ ਪੈਂਦਾ, ਬਾਂਹ ਖੜੀ ਕਰਕੇ ਕਹੋ ਕਿਸੇ ਹਿੰਦੁਸਤਾਨ ਦੇ ਇੱਕ ਹਿੰਦੂ ਨੇ ਨਵੀਂ ਪੰਜੀ ਵੀ ਸਿੱਖ ਸ਼ਹੀਦਾਂ ਦੇ ਪਰਿਵਾਰਾਂ ਨੂੰ ਘਰੇ ਜਾ ਕੇ ਦਿੱਤੀ ਹੈ? ਕਾਹਦਾ ਰਿਸ਼ਤਾ ਸਾਡਾ? ਹਿੰਦੂ ਅੱਖਰ ਕਿਉਂ ਵਰਤਿਆ? ਗੁੱਸੇ ਵਿੱਚ ਨਹੀਂ ਵਰਤਿਆ, ਦਲੀਲ ਦੇ ਕੇ ਕਾਇਲ ਕਰਾਂਗਾ। ਦੋ ਸੌ ਦੇ ਲਗਭਗ ਸਿੰਘ ਸ਼ਹੀਦ ਹੋ ਗਏ ਐ, ਥੋੜੇ ਘੱਟ ਹੈ। ਤੁਸੀਂ ਦੱਸੋ ਗਵਰਨਮੈਂਟ ਦਾ ਕੋਈ ਚੌਕੀਦਾਰ ਤੁਹਾਡੀ ਇਨਕੁਆਇਰੀ ਤੇ ਆਇਆ? ਮੈਂ ਇੱਥੇ ਇਨਕੁਆਇਰੀ ਕਰਨੀ ਸੀ, ਪ੍ਰਧਾਨ ਨੇ ਬਿਆਨ ਦਿੱਤਾ, ਪਤਾ ਨਹੀਂ ਮਹੀਨੇ ਕਿ ਦੋ ਮਹੀਨੇ ਪਿੱਛੋਂ ਦਾ ਹੁਕਮ ਹੋਇਆ ਜਾਂਚ ਦਾ। ਜੇ ਉਹ ਹੁਕਮ ਹੋ ਗਿਆ, ਤਿੰਨ ਮਹੀਨੇ ਮਨਜ਼ੂਰ ਹੋਈ ਨੂੰ ਹੋ ਗਿਆ, ਫੈਸਲਾ ਹੋ ਗਿਆ, ਉਹ ਰਿਲੀਜ਼ ਨਹੀਂ ਕਰਦੇ ਕਿਉਂਕਿ ਪੁਲਿਸ ਵੀ ਉਲਟ ਜਾਂਦੀ ਹੈ।
ਲਾਲਾ ਬੁੱਢਾ ਮਰ ਗਿਆ ਅੱਸੀ ਸਾਲ ਦਾ, ਨੌ ਤਰੀਕ ਨੂੰ ਮਰਿਆ, ਬਾਰਾਂ ਨੂੰ ਮੇਰੇ ਤਿੰਨਾਂ ਦਿਨਾਂ ਵਿੱਚੋਂ ਵਾਰੰਟ ਜਾਰੀ ਹੋ ਗਏ। ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਨੂੰ ਅੱਗ ਲੱਗੀ ਨੂੰ ਦੋ ਸਾਲ ਤੋਂ ਉੱਪਰ ਹੋ ਗਿਆ ਅੱਜ ਦਿਨ, ਹੁਣ ਤੱਕ ਇਨਕੁਆਇਰੀ ਠੱਪ ਹੈ। ਕਿੰਨਾ ਚਿਰ ਏਕਤਾ ਰੱਖਾਂਗੇ? ਹਿੰਦੂ ਅੱਖਰ ਕਿਉਂ ਵਰਤਿਆ? ਦੋ ਸੌ ਦੇ ਲਗਭਗ ਸਿੰਘ ਸ਼ਹੀਦ ਹੋ ਗਏ ਐ। ਦੱਸੋ, ਹਿੰਦੁਸਤਾਨ ਦੀ ਗੌਰਮੈਂਟ ਦਾ ਚੌਕੀਦਾਰ ਤੁਹਾਡੇ ਕੋਲੇ ਆਇਆ ਕਿਸੇ ਕੋਲੇ? ਪਰ ਉਹ ਵੀ ਪੁਲਿਸ ਨਾਲ ਮਰੇ ਆਪਣੇ। ਅਸ਼ੋਕ ਕੁਮਾਰ ਹਿੰਦੂ ਦਾ ਪੁੱਤਰ ਪੁਲਿਸ ਦੀ ਗੋਲੀ ਨਾਲ ਮਰ ਗਿਆ ਪਟਿਆਲੇ। ਗ੍ਰਹਿ ਮੰਤਰੀ ਵੀ ਭੱਜਿਆ ਆਇਆ, ਚਤੁਰਵੇਦੀ ਵੀ ਭੱਜਿਆ ਤੇ ਇੰਦਰਾ ਰਾਣੀ ਵੀ ਭੱਜੀ ਆਈ। ਜੇ ਉਹਨੂੰ ਸੱਠ ਕਰੋੜ ਦੀ ਗਿਣਤੀ ਵਿੱਚੋਂ ਇੱਕ ਮਰੇ ਦਾ ਦਰਦ ਹੈ ਤੇ ਦੋ ਕਰੋੜ ਦੀ ਗਿਣਤੀ ਵਿੱਚੋਂ ਦੋ ਸੌ ਮਰੇ ਦਾ ਕੋਈ ਦਰਦ ਨਹੀਂ, ਫਿਰ ਹੱਥ ਉੱਥੇ ਲਾਉਣਾ ਚਾਹੀਦਾ ਜਿੱਥੇ ਪੀੜ ਲੱਗਦੀ ਕਿ ਜਿੱਥੇ ਪਤਾ ਹੀ ਨਹੀਂ ਲੱਗਿਆ ਉੱਥੇ ਲਾਉਣਾ ਚਾਹੀਦਾ।